ਹੈਲੋ ਜੀ, ਸਤਿ ਸ੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਤੇ ਮੈਂ ਆਪਣਾ ਵਲੋਗ ਕਾਫੀ ਟਾਈਮ ਬਾਅਦ ਲੈ ਕੇ ਆਈ ਹਾਂ। ਤੇ ਤੁਹਾਨੂੰ ਪਤਾ ਹੀ ਹੈ ਕਿ ਮੇਰੇ ਫੋਨ 'ਚ ਖਰਾਬੀ ਰਹਿੰਦੀ ਹੈ, ਫੋਨ ਮੈਂ ਨਵਾਂ ਹਜੇ ਨਹੀਂ ਲਿਆ, ਇਸ ਲਈ ਵਲੋਗ ਥੋੜ੍ਹੇ ਲੇਟ ਆ ਰਹੇ ਆ ਮੇਰੇ।
ਰਿਊ। ਆ ਜਾ, ਆ ਜਾ, ਆ ਜਾ, ਆ ਜਾ। ਹੈਲੋ ਬੋਲ ਦੇ। ਹੈਲੋ ਗਾਇਸ। ਹਾਂ, ਕੀ ਕਰਦੀ ਆ? ਰਿਊ, ਆ ਦੇ, ਆ ਦੇ। ਰਿਊ। ਆ ਦੇ ਰਿਊ। ਇੱਧਰ ਦੇਖ ਰੀਵਾ। ਮੂੰਗੀ, ਮੂੰਗੀ। ਸੌਰੀ।
ਬਾਬੂ ਕਦੀ ਨਾ ਮੈਗੀ ਬਣਾ ਰਹੀ ਸੀਗੀ ਤੇ ਰੀਵਾ ਰੋ ਰਹੀ ਸੀ, ਰੀਵਾ ਨੂੰ ਵੀ ਮੈਂ ਕਿਚਨ 'ਚ ਲੈ ਆਈ। ਤੇ ਈਵਨਿੰਗ ਦਾ ਟਾਈਮ ਆ, ਹੁਣ ਮੈਂ ਦੇਸੀ ਘਿਓ ਕੱਢ ਰਹੀ ਹਾਂ। ਇਹ ਜਿਹੜੇ ਮੇਰੇ ਵਲੋਗ ਆ ਨਾ, ਇਹ ਕਲਿੱਪਾਂ 3-4 ਦਿਨ ਦੀਆਂ ਮਿਕਸ ਕਰਕੇ ਪਾਈਆਂ ਹੋਈਆਂ ਆ। ਤੇ ਇਸ ਕਰਕੇ ਮੇਰੇ ਵਲੋਗ, ਮੈਂ ਜਿੱਦਾਂ ਤੁਹਾਨੂੰ ਪਹਿਲਾਂ ਦੱਸਿਆ ਕਿ ਵਲੋਗ ਲੇਟ ਆ ਰਹੇ ਆ ਮੇਰੇ, ਤੇ ਉਹ ਤੁਹਾਨੂੰ ਪਤਾ ਹੀ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੇਰਾ ਫੋਨ ਖਰਾਬ ਆ, ਹੈਂਗ ਹੋਣ ਲੱਗ ਪੈਂਦਾ ਆ, ਵੀਡੀਓ ਨਹੀਂ ਅਪਲੋਡ ਹੋ ਪਾ ਰਹੀ, ਬੜੀ ਮੁਸ਼ਕਲ ਨਾਲ ਹੁੰਦੀ ਆ। ਤੇ ਇਸ ਲਈ ਫਿਰ ਮੈਂ ਨਾ ਕੁਛ ਮੇਰੇ ਬੱਚੇ ਵੀ ਨਹੀਂ ਠੀਕ ਸੀਗੇ, ਖਾਂਸੀ ਜ਼ੁਕਾਮ, ਇਸ ਕਰਕੇ ਵੀ ਨਹੀਂ ਮੇਰਾ ਮਨ ਕਰਿਆ ਵਲੋਗ ਅਪਲੋਡ ਕਰਨ ਦਾ। ਤੇ ਅੱਜ ਮੈਂ ਕਿਹਾ ਚੱਲ ਆਪਣਾ ਵਲੋਗ ਵੀ ਸਟਾਰਟ ਕਰਦੀ ਹਾਂ। ਤੇ ਇਹ ਪਹਿਲਾਂ ਫਿਲਹਾਲ ਤਾਂ ਮੈਂ ਪਿਛਲਾ ਵਲੋਗ ਪਾ ਰਹੀ ਹਾਂ, ਕਿਉਂਕਿ ਇਹ ਕਲਿੱਪਾਂ ਨਾ 3-4 ਦਿਨ ਦੀਆਂ ਇਕੱਠੀਆਂ ਹੋਈਆਂ, ਇਸ ਲਈ ਫਿਰ ਮੈਂ ਕਿਹਾ ਇਹ ਪਹਿਲਾਂ ਪਾ ਦੇਵਾਂ ਆਪਣਾ ਇਹ ਵਾਲਾ ਵਲੋਗ। ਕੱਪੜੇ ਮੈਂ ਤੁਹਾਨੂੰ ਦਿਖਾਏ ਧੋਤੇ ਸੀਗੇ, ਬਹੁਤ ਜ਼ਿਆਦਾ ਕੱਪੜੇ ਤੈਅ ਲਾਉਣ ਵਾਲੇ ਹੋਏ ਆ। ਤੇ ਸ਼ਾਮ ਨੂੰ ਹੁਣ ਬਰਤਨ ਦੀ ਵਾਰੀ ਆ ਗਈ ਧੋਣ ਦੀ, ਮਤਲਬ ਨੈਕਸਟ ਡੇ ਬਾਅਦ ਜਦੋਂ ਮੈਂ ਦੇਸੀ ਘਿਓ ਬਣਾਇਆ, ਉਸ ਤੋਂ ਅਗਲਾ ਦਿਨ ਹੋ ਗਿਆ ਇਹ। ਤੇ ਕੱਪੜੇ ਬਹੁਤ ਜ਼ਿਆਦਾ ਧੋਤੇ ਸੀਗੇ ਤੇ ਉਹ ਫਿਰ ਮੈਂ ਖਲਾਰਾ ਜਿਹਾ ਚੱਕਿਆ ਉੱਥੋਂ ਕਮਰਿਆਂ 'ਚੋਂ। ਤੇ ਇੱਧਰ ਫਿਰ ਮੈਂ ਬਰਤਨ ਧੋਊਂਗੀ। 12 ਵਜੇ, ਅਸੀਂ 11, 11:30 ਦਾ ਟਾਈਮ ਸੀ ਸਾਨੂੰ, ਮੈਂ ਰਾਤ ਨੂੰ ਬਹੁਤ ਲੇਟ ਬਰਤਨ ਧੋਤੇ ਇਹ। ਤੇ ਬਰਤਨ ਧੋ ਲਏ, ਧੋਣ ਤੋਂ ਬਾਅਦ ਫਿਰ ਮੈਂ ਹੋਰ ਦੇਖਦੀ ਕੋਈ ਕੰਮ ਕੁਮ ਕਰੂੰਗੀ। ਫਿਰ ਵੀ ਅਗਲੇ, ਇਸ ਤੋਂ ਬਾਅਦ ਵੀ ਮੈਂ ਨੈਕਸਟ ਜਿਹੜਾ ਨਾ ਨੈਕਸਟ ਡੇ 'ਤੇ ਵਲੋਗ ਬਣਾਇਆ ਸੀਗਾ, ਕਿਉਂਕਿ ਦੀਵਾਲੀ ਤੋਂ ਬਾਅਦ ਥੋੜ੍ਹੀ ਤਬੀਅਤ ਵੀ ਨਹੀਂ ਠੀਕ ਸੀ, ਥੋੜ੍ਹੇ ਮੇਰੇ ਵਲੋਗ ਜਿੱਦਾਂ ਜਿੱਦਾਂ ਇਹ ਵਾਲੇ ਵਲੋਗ ਬਣਾਏ ਸੀ, ਅਪਲੋਡ ਨਹੀਂ ਹੋ ਰਹੇ ਸੀਗੇ ਅਤੇ ਫੋਨ ਵੀ ਬਹੁਤ ਜ਼ਿਆਦਾ ਹੈਂਗ ਹੋਣ ਲੱਗ ਪਿਆ ਸੀ ਅਤੇ ਹੁਣ ਫੋਨ ਥੋੜ੍ਹਾ ਠੀਕ ਕਰਵਾਇਆ ਆ। ਇਸ ਕਰਕੇ ਫਿਰ ਮੈਂ ਕਿਹਾ ਆਪਣੇ ਇਹ ਵਾਲੇ ਵਲੋਗ ਹੈ ਨਾ, ਜਿਹੜੇ ਕਾਫੀ ਟਾਈਮ ਤੋਂ ਇਹ ਕਲਿੱਪਾਂ ਰਹਿੰਦੀਆਂ, ਮੈਂ ਮਿਕਸ ਕਰਕੇ ਹੀ ਪਾ ਦਿੰਦੀ ਹਾਂ। 3-4 ਦਿਨ ਦੀਆਂ ਨਾ ਇਕੱਠੀਆਂ ਹੀ ਫਿਰ ਮੈਂ ਇਹ ਕਲਿੱਪਾਂ ਜੋੜਤੀਆਂ ਸੀ ਵਿੱਚ ਹੀ। ਅਤੇ ਬਰਤਨ ਵਗੈਰਾ ਧੋ ਲਏ ਆ। ਬਾਬੂ ਦੇ ਪਾਪਾ ਤੋਂ ਨਾ ਸਮਾਨ ਮੰਗਾਇਆ ਸੀ, ਡਾਈਪਰ ਲਿਆਂਦੇ ਇਹਨਾਂ ਨੇ ਅਤੇ ਫੇਸ ਵਾਸ਼ ਮੰਗਾਇਆ ਸੀਗਾ ਪੋਂਡਸ ਦਾ, ਬਲੈਕ ਵਾਲਾ ਫੇਸ ਵਾਸ਼। ਇਹ ਬਹੁਤ ਵਧੀਆ ਸੈੱਟ ਕਰਦਾ ਆ ਫੇਸ 'ਤੇ, ਮੈਨੂੰ ਵਧੀਆ ਲੱਗਦਾ ਇਹ, ਮਤਲਬ ਮੇਰੇ ਫੇਸ 'ਤੇ ਤਾਂ ਸੈੱਟ ਬੈਠ ਗਿਆ ਆ। ਅਤੇ ਖਾਣ ਪੀਣ ਦੀਆਂ ਚੀਜ਼ਾਂ ਸੀਗੀਆਂ, ਬਰੈਡ, ਹੋਰ ਕੀ ਸੀ, ਸ਼ਾਇਦ ਫੈਨ ਵੀ ਸੀਗੇ ਅਤੇ ਇਹੀ ਕੁਛ ਲੈ ਕੇ ਆਏ ਸੀ ਬਾਬੂ ਦੇ ਪਾਪਾ। ਅਤੇ ਫਿਰ ਉਸ ਤੋਂ ਬਾਅਦ ਮਤਲਬ ਹੋਰ ਵੀ ਚੀਜ਼ਾਂ ਸੀ, ਇੱਕ ਦੋ ਹੋਰ ਚੀਜ਼ ਸੀਗੀ, ਮੈਨੂੰ ਦਿਮਾਗ 'ਚੋਂ ਨਹੀਂ ਆ ਰਿਹਾ। ਅਤੇ ਇੱਥੇ ਦੇਖ ਲਓ 11, 11:30, 12 ਦਾ ਟਾਈਮ ਆ, ਮਤਲਬ ਰੋਜ਼ ਹੀ ਸਾਨੂੰ ਡੇਲੀ 11:30, 12 ਵੱਜ ਹੀ ਜਾਂਦੇ ਆ ਰੀਵਾ ਕਰਕੇ, ਕਿਉਂਕਿ ਕੁੜੀ ਸੌਂਦੀ ਨਹੀਂ ਆ ਮੇਰੀ ਲਾਡੋ ਰਾਣੀ, ਇਸ ਲਈ ਇਹਦੇ ਨਾਲ ਖੇਡਦੇ ਰਹਿੰਦੇ ਆ, ਫਿਰ ਟਾਈਮ ਹੋ ਹੀ ਜਾਂਦਾ। ਅਤੇ ਬਿਸਕੁਟ ਦਾ ਪੈਕਟ ਲੈ ਕੇ ਆਏ ਸੀਗੇ ਇਹ। ਅਤੇ ਇਸ ਤੋਂ ਬਾਅਦ ਹੈ ਨਾ ਆਪਾਂ ਇੱਥੇ ਬੈਠੇ, ਮਤਲਬ ਮੈਂ ਇਹਨਾਂ ਨੂੰ ਕਹਿ ਰਹੀ ਸੀ ਕਿ ਜਲਦੀ ਸੋ ਜਾਓ, ਜਲਦੀ ਸੋ ਜਾਓ, ਸਵੇਰ ਨੂੰ ਉੱਠਣਾ ਆ, ਬਾਬੂ ਨੂੰ ਸਕੂਲ ਵੀ ਭੇਜਣਾ ਹੁੰਦਾ ਨਾ। ਅਤੇ ਫਿਰ ਮੈਂ ਇਸ ਤੋਂ ਬਾਅਦ ਨਾ ਅਸੀਂ ਇੱਥੇ ਬੈਠੇ ਹਾਂ ਅਤੇ ਇਹ ਆਪਣੇ ਨਾ ਭਾਵੁਕ ਪੈਸੇ ਗਿਣਾ ਰਿਹਾ ਆ ਆਪਣੇ ਪਾਪਾ ਨੂੰ। ਇਹਨੇ ਨਾ ਪੈਸੇ ਜਮ੍ਹਾਂ ਕੀਤੇ ਹੋਏ ਆ ਕਾਫੀ ਅਤੇ ਉਹ ਗਿਣਾ ਰਹੇ ਆ, ਪਾਪਾ ਜੀ ਇੰਨੇ ਪੈਸੇ ਹੋ ਗਏ, ਉਨੇ ਪੈਸੇ ਹੋ ਗਏ ਆ। 1000 ਰੁਪਈਆ ਇਹਨੇ ਕਰ ਲਿਆ ਜਮ੍ਹਾਂ, ਰੋਜ਼ ਹੀ ਆਪਣੇ ਪਾਪਾ ਤੋਂ ਪੈਸੇ ਲੈਂਦਾ ਆ ਅਤੇ ਆਪਣੀ ਗੁੱਲਕ 'ਚ ਪਾ ਲੈਂਦਾ। ਤਾਂ ਫਿਰ ਪਾਪਾ ਜੀ ਪੈਸੇ ਗਿਣੋ, ਤਾਂ ਕਰਕੇ ਗਿਣਾ ਰਿਹਾ ਸੀ। ਮਤਲਬ ਇਹ ਦੀਵਾਲੀ ਵਾਲੇ ਦਿਨ ਦੇ ਨੇੜੇ ਤੇੜੇ ਹੀ ਇਹ ਵਲੋਗ ਵਾ। ਅਤੇ ਇਹ ਵਲੋਗ ਹੁਣ ਜਿਹੜਾ ਆ, ਇਹ ਟਿੱਕੇ, ਮਤਲਬ ਕਲਿੱਪ ਮੈਂ ਟਿੱਕੇ ਵਾਲੀ ਵੀ ਜੋੜ ਦਿੱਤੀ ਵਿੱਚ ਹੀ, ਜਿਸ ਦਿਨ ਟਿੱਕਾ ਸੀਗਾ ਉਸ ਦਿਨ ਦੀ। ਰੀਵਾ ਨੇ ਆਪਣੇ ਭਰਾ ਦੇ ਟਿੱਕਾ ਲਗਾਇਆ ਅਤੇ ਮੋਲੀ ਬੰਨੀ, ਮਤਲਬ ਬੰਨੀ ਤਾਂ ਮੈਂ ਹੀ, ਇਹਨੇ ਹੱਥ ਲਗਾਇਆ। ਦੇਖੋ ਮੇਰੇ ਬੱਚੇ ਕਿੰਨੇ ਪਿਆਰੇ ਲੱਗ ਰਹੇ ਆ। ਅਤੇ ਰੀਵੂ ਨੇ ਆਪਣੇ ਭਰਾ ਦਾ ਕੀਤਾ ਟਿੱਕਾ। ਅਤੇ ਨਾਰੀਅਲ ਨਾ ਇਹਨਾਂ ਨੂੰ ਮੈਂ ਕਿਹਾ ਸੀ ਛੋਟਾ ਲੈ ਕੇ ਆਇਓ, ਚੱਕ ਕੇ ਵੱਡਾ ਲਿਆਏ। ਹੁਣ ਮੈਨੂੰ ਨਹੀਂ ਪਤਾ ਇਹੀ ਨਾਰੀਅਲ ਯੂਸ ਹੁੰਦਾ ਜਾਂ ਵੈਸੇ ਤਾਂ ਦੂਸਰਾ ਯੂਸ ਹੁੰਦਾ ਛੋਟਾ, ਬਟ ਇਹ ਵੱਡਾ ਚੱਕ ਲਿਆਏ। ਅਤੇ ਇਸ ਤੋਂ ਬਾਅਦ ਫਿਰ ਇਹਨੇ ਰੀਵੂ ਨੇ ਆਰਤੀ ਕੀਤੀ ਆਪਣੇ ਭਾਈ ਦੀ। ਬੜਾ ਇੱਥੇ ਨਾ ਬਹੁਤ ਜ਼ਿਆਦਾ ਤੰਗ ਕਰਦੀ ਪਈ ਸੀ ਅਤੇ ਭਾਵੁਕ ਨੇ ਆਪਣੀ ਗੁੱਲਕ 'ਚੋਂ ਕੱਢ ਕੇ ਪੈਸੇ ਦਿੱਤੇ ਰੀਵਾ ਨੂੰ, ਕਿਉਂਕਿ ਆਪਣੀ ਪੋਕਟ ਮਨੀ ਜਿਹੜੀ ਇਹਨੇ ਜਮ੍ਹਾਂ ਕੀਤੀ ਸੀ, ਉਹ 'ਚੋਂ ਕੱਢ ਕੇ ਇਹਨੇ ਆਪਣੇ 100 ਰੁਪਈਆ ਦਿੱਤਾ ਆਪਣੀ ਭੈਣ ਨੂੰ। ਅਤੇ ਬਾਕੀ ਸ਼ਾਮ ਨੂੰ ਫਿਰ ਇਹਦੇ ਪਾਪਾ ਨੇ ਨਾ ਇਹਨੂੰ ਡਰੈਸ ਲੈ ਦਿੱਤੀ ਸੀ, ਕੱਪੜੇ ਲੈ ਦਿੱਤੇ ਸੀ, ਉਹ ਮੈਂ ਤੁਹਾਨੂੰ ਦਿਖਾਊਂਗੀ। ਅਤੇ ਫਿਰ ਰਾਤ ਨੂੰ ਅਗਲੇ ਦਿਨ ਸ਼ਾਇਦ, ਹਾਂ, ਅਗਲੇ ਦਿਨ ਅਸੀਂ ਗਏ ਸੀਗੇ ਕੱਪੜੇ ਲੈਣ ਰੀਵਾ ਦੇ। ਅਤੇ ਕਿਉਂਕਿ ਇਹਦੇ ਪਾਪਾ ਫਿਰ ਨਾ ਕੰਮ ਤੋਂ ਥੋੜ੍ਹਾ ਲੇਟ ਆਏ ਸੀ, ਫਿਰ ਅਸੀਂ ਅਗਲੇ ਦਿਨ ਹੀ ਚਲੇ ਗਏ ਸੀ। ਫਿਰ ਉਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਮੈਂ ਮਤਲਬ 4-5 ਦਿਨ ਦੀਆਂ ਇਕੱਠੀਆਂ ਕਲਿੱਪ ਜੋੜੀਆਂ ਇੱਕ ਵਾਰ, ਮੈਂ ਕਿਹਾ ਫੇਰ ਦੱਸ ਦੇਵਾਂ। ਤੇ ਇਸ ਤੋਂ ਅਗਲੇ ਦਿਨ ਟਿੱਕਾ ਜਦੋਂ ਹੋਇਆ, ਉਸ ਤੋਂ ਅਗਲੇ ਦਿਨ ਫਿਰ ਰੀਵਾ ਲਈ ਕੱਪੜੇ ਲਿਆਂਦੇ। ਤੇ ਇੱਥੇ ਨਾ ਰੀਵੂ ਮਸਤ ਨਾਲ ਖਾ ਰਹੀ ਸੀ।
ਆਪਾਂ ਲੈ ਕੇ ਆਂਦੇ ਆ ਰੀਵੂ ਲਈ ਕੱਪੜੇ। ਯੇ ਰੀਵੂ, ਪਾ ਕੇ ਦੇਖੀਏ ਆਪਾਂ ਕੱਪੜੇ। ਮੇਰਾ ਨਾਮ ਕੀ ਆ? ਰੀਵਾ। ਮੱਪੇ ਆ ਮੱਪੇ। ਆ ਲੈ ਕੇ ਆਇਆ ਬਾਬੂ ਲਈ। ਬਾਬੂ ਕੋ ਦਿਖਾ ਦੋ ਨਿੱਕਰ। ਦੋ ਨਿੱਕਰਾਂ ਲੈ ਕੇ ਆਏ ਆਪਾਂ ਬਾਬੂ ਕੇ ਲਈ, ਕਿਉਂਕਿ ਇਹ ਇੱਦਾਂ ਦੀ ਪਾਉਂਦਾ ਆ, ਦੂਜੇ ਨਹੀਂ ਪਾਉਂਦਾ। ਤੇ ਇਸ ਤਰ੍ਹਾਂ ਦੀ ਫਿਰ ਇਹ ਲੈ ਆਏ ਆ ਆਪਾਂ ਇਹ ਲਈ ਦੋ। ਭਾਈ ਦੀ ਆ। ਮੰਮਾ ਜੀ, ਮੈਨੂੰ ਪਾਓ ਜਿਹੜੀ ਮੈਂ ਪਾ ਪੂ ਦਿੰਦਾ ਇਹਦੇ। ਰੀਵੂ ਲਈ ਲਿਆਂਦਾ ਆ ਇਨਰ। ਇਨਰ ਇਹ ਤੋਂ ਹੈ ਨਹੀਂ ਸੀਗਾ ਤੇ ਇੱਕ ਇਨਰ ਲਿਆਂਦਾ ਹੈ। ਗਰਮ ਬਹੁਤ ਆ, ਬਹੁਤ ਜ਼ਿਆਦਾ ਗਰਮ ਆ ਇਹ। ਤੇ ਹੁਣ ਪਾ ਕੇ ਦੇਖਦੀ ਆ ਮੈਂ, ਅਗਰ ਇਹ ਛੋਟਾ ਹੋਇਆ ਤੇ ਉਹਨਾਂ ਨੇ ਕਿਹਾ ਹੈ ਕੱਲ ਵਾਪਸ ਕਰ ਜਿਓ। ਤੇ ਪਹਿਲਾਂ ਮੈਂ ਪਾ ਕੇ ਦੇਖਦੀ ਇਹਦੇ।
ਤੇ ਆਪਣੇ ਬੱਚਿਆਂ ਲਈ ਤੁਹਾਨੂੰ ਦੱਸਿਆ ਹੀ ਆ ਕਿ ਕੱਪੜੇ ਰੀਵੂ ਲਈ ਲਿਆਂਦੇ, ਟਿੱਕੇ ਦਾ ਗਿਫਟ, ਤੇ ਬਾਬੂ ਲਈ ਵੀ ਕੁਛ ਲਿਆਂਦਾ ਸੀਗਾ। ਤੇ ਕਿਉਂਕਿ ਇੱਕ ਇੱਕ ਲਈ ਲਿਆਵਾਂਗੇ ਤਾਂ ਦੂਸਰਾ ਵੀ ਮੰਗੂਗਾ, ਇਸ ਲਈ ਵੈਸੇ ਵੀ ਉਹਦੇ ਲਈ ਭਾਵੁਕ ਲਈ ਲੈਣੀ ਸੀ, ਪਜਾਮਾ ਲੈਣਾ ਸੀਗਾ ਤੇ ਰੀਵਾ ਲਈ ਵੀ ਲੈਣੇ ਸੀ ਕੱਪੜੇ। ਤੇ ਫਿਰ ਹੈ ਨਾ ਇਨਰ ਹੈ ਨਹੀਂ ਸੀਗਾ ਰੀਵੂ ਕੋ, ਕਿਉਂਕਿ ਹੁਣ ਅੱਗੇ ਅੱਗੇ ਠੰਡ ਬਹੁਤ ਜ਼ਿਆਦਾ ਆਉਣੀ ਆ। ਤੇ ਇਨਰ ਫਿਰ ਮੈਂ ਕਿਹਾ ਇਹਨਾਂ ਨੂੰ ਕਿਹਾ ਇਨਰ ਹੀ ਲੈ ਲੈਂਦੇ ਹਾਂ। ਤੇ ਇਹ ਦੇਖੋ, ਜਦੋਂ ਕੱਪੜੇ ਪਾਣੇ ਹੁੰਦੇ ਨਾ ਉਦੋਂ ਬਹੁਤ ਜ਼ਿਆਦਾ ਰੋਂਦੀ, ਉੱਦਾਂ ਨਹੀਂ ਰੋਂਗੀ, ਨਹਾਉਣ ਲੱਗੇ ਵੀ ਨਹੀਂ ਰੋਂਦੀ, ਬਟ ਜਦੋਂ ਕੱਪੜੇ ਪਾਣੇ ਨਾ ਉਦੋਂ ਇਹ ਰੋਂਦੀ ਆ ਤੇ ਐਨ ਖਿਝਣ ਜਿਹੀ ਲੱਗ ਪੈਂਦੀ ਹੈ, ਚੀਕ ਚਿਹਾੜਾ ਪਾ ਲੈਂਦੀ ਆ ਇਹ।
ਛੋਟਾ ਆ ਸਾਈਜ਼ ਤੇ ਵਾਪਸ ਕਰਕੇ ਆਣੀ ਪੈਣਾ ਇਹ। ਆ ਵੇਖੋ, ਪੂਰਾ ਪੂਰਾ ਸਾਈਜ਼ ਹੈ ਇਹਦੇ ਤੇ ਇਹ ਨਹੀਂ ਨਾ ਚੱਲਣਾ ਤੇ ਵਾਪਸ ਕਰਕੇ ਆਣੀ ਪੈਣਾ। ਉਹਨਾਂ ਨੇ ਕਿਹਾ ਕਿ ਇਹ ਸਾਲ 1.5 ਸਾਲ ਦੇ ਬੱਚੇ ਦਾ, ਬਟ ਇਹ ਸਾਈਜ਼ ਛੋਟਾ ਆ। ਆਹ ਦੇਖੋ, ਹੁਣੀ ਇੱਥੇ ਤੱਕ ਤੇ ਜਦੋਂ ਸਾਲ ਦੀ ਹੋ ਜਾਊਗੀ ਥੋੜੀ ਐਡੀ ਹੋਊਗੀ ਤੇ ਫਿਰ ਸਾਈਜ਼ ਹੋਰ ਉੱਚਾ ਹੋ ਜਾਊਗਾ, ਤੇ ਇਸ ਲਈ ਵਾਪਸ ਕਰਕੇ ਹੀ ਜਾਣੇ ਪੈਣਾ। ਛੋਟਾ ਸਾਈਜ਼ ਹੈ ਬਿਲਕੁਲ।
ਚਲੋ ਲਾਓ। ਇੱਕ ਹੋਰ ਲੈ ਕੇ ਆਨਾ, ਉਹ ਵੀ ਤੁਹਾਨੂੰ ਦਿਖਾਉਂਦੀ ਆ। ਹੋਰ ਲਿਆਂਦਾ ਇੱਕ ਰੀਵੂ ਲਈ ਆਹ ਵੋਲਵੈਂਟ, ਉਹ ਕਿਹੜਾ ਕੱਪੜਾ ਹੁੰਦਾ, ਮੈਨੂੰ ਨਾਮ ਭੁੱਲ ਗਿਆ ਆ। ਇਹ ਉਹ ਕੱਪੜੇ 'ਚ ਵੋਲਵਟ ਕਿਹੜਾ ਹੁੰਦਾ, ਮੈਨੂੰ ਦਿਮਾਗ 'ਚ ਨਹੀਂ ਆਉਂਦਾ। ਵੈਲਵਟ, ਸੌਰੀ, ਵੈਲਵਟ ਦਾ ਕੱਪੜਾ ਆ ਇਹ। ਤੇ ਇੱਕ ਇਹ ਔਰ ਇਹਦੀ ਪਜਾਮੀ। ਇਹ ਹੁਣ ਮੈਂ ਪਾ ਕੇ ਤੁਹਾਨੂੰ ਦਿਖਾਨੀ ਆ। ਚਲੋ ਚਲੋ, ਬਾਬਾ ਆਵਾਜ਼ ਘੱਟ। ਓ ਯਾ, ਇਹ ਬਿਲਕੁਲ ਸਹੀ ਆ, ਥੋੜਾ ਵੱਡਾ ਵੀ ਸਹੀ ਆ, ਖੁੱਲਾ ਡੁੱਲਾ। ਤੇ ਆ ਸਹੀ ਆ ਬਿਲਕੁਲ, ਇਹ ਵਧੀਆ ਲੱਗਾ ਮੈਨੂੰ ਤੇ ਇਹ ਆਪਾਂ ਲੈ ਲਿਆ ਨਾ ਰੀਵੂ। ਓ ਰੀਵੂ, ਰੀਵੂ ਦੇ ਮੰਮਾ ਪਾਪਾ ਆਇਆ, ਰੀਵੂ ਦੇ ਮੰਮਾ ਪਾਪਾ ਆਇਆ ਜੀ। ਹੈਲੋ। ਤੇ ਆ ਬਿਲਕੁਲ ਪਰਫੈਕਟ ਵਾ, ਖੁੱਲਾ ਡੁੱਲਾ ਵੀ ਆ ਤੇ ਥੋੜਾ ਵੱਡਾ ਵੀ ਆ, ਬਿਲਕੁਲ ਸਹੀ ਆ। ਬਟ ਆ ਜਿਹੜਾ ਇਨਰ ਸੀ ਇਹ ਛੋਟਾ, ਇਹ ਕੱਲ ਹੁਣ ਬਦਲ ਕੇ ਆਵਾਂਗੇ, ਮਤਲਬ ਬਦਲਾ ਕੇ ਹੋਰ ਲਿਆਵਾਂਗੇ। ਤੇ ਹੁਣ ਮੈਂ ਇੱਕ ਭਾਵੁਕ ਲਈ ਸੀ ਪਜਾਮਾ ਲਿਆਇਆ, ਮੈਂ ਤੁਹਾਨੂੰ ਉਹ ਵੀ ਦਿਖਾਣੀ ਆ। ਭਾਵੁਕ ਲਈ ਨਾ ਉੱਥੇ ਦੁਕਾਨਾਂ ਬੰਦ ਹੋ ਗਈਆਂ ਸੀ ਆਲਮੋਸਟ, ਬਾਕੀ ਤਾਂ ਕੱਪੜੇ ਉੱਥੇ ਦੇਖਣੇ ਸੀਗੇ, ਟੀ-ਸ਼ਰਟ ਵਗੈਰਾ, ਬਟ ਹੋ ਗਈ ਸੀਗੀ ਬੰਦ। ਤੇ ਆ ਪਜਾਮਾ ਇਹਦੇ ਲਈ ਲਿਆਂਦਾ ਸੀ ਇੱਕ। ਬਾਕੀ ਕੱਲ ਦੇਖਾਂਗੇ, ਲੈ ਕੇ ਆਵਾਂਗੇ, ਟਾਈਮ ਨਾਲ ਜਾਵਾਂਗੇ ਤੇ ਟੀ-ਸ਼ਰਟ ਵਗੈਰਾ ਲੈ ਕੇ ਆਵਾਂਗੇ। ਤੇ ਇਹਦੇ ਲਈ ਇਨਰ ਇੱਕ ਹੋਰ ਲਿਆਵਾਂਗੇ। ਹਾਂਜੀ, ਬਸ ਇਹ ਕੀਤੀ ਆਪਾਂ ਥੋੜੀ ਜਿਹੀ ਸ਼ਾਪਿੰਗ ਕਾਕਿਆਂ ਲਈ, ਆਪਣੇ ਬੱਚਿਆਂ ਲਈ ਆਪਾਂ ਕੀਤੀ ਸ਼ਾਪਿੰਗ ਨਾ ਰੀਵੂ।
ਕੱਪੜੇ ਕੁੱਪੜੇ ਪਾ ਕੇ ਦੇਖ ਲਏ ਆ, ਹੁਣ ਮੈਂ ਕੱਪੜਿਆਂ ਨੂੰ ਰੱਖ ਦੂੰਗੀ ਤੇ ਜਿਹੜੇ ਬਦਲਣ ਵਾਲੇ ਆ, ਬਦਲਾਣ ਵਾਲੇ, ਉਹ ਬਦਲਾ ਲਾਂਗੇ। ਤੇ ਇੱਕ ਦੋ ਗੇੜਾ ਹੋਰ ਬਾਜ਼ਾਰ 'ਚ ਵੱਜਣਾ, ਕਿਉਂਕਿ ਕੱਪੜੇ ਹਜੇ ਇਹਨਾਂ ਦੇ ਹੋਰ ਲਿਆਉਣੇ, ਦੁਕਾਨਾਂ ਬੰਦ ਹੋ ਗਈਆਂ ਸੀ, ਅਸੀਂ ਲੇਟ ਗਏ ਸੀ। ਤੇ ਰੀਵੂ ਦਾ ਬਰਥਡੇ ਗਿਫਟ, ਉਹ ਸੋਰੀ, ਬਰਥਡੇ ਨਹੀਂ, ਟਿੱਕੇ ਵਾਲਾ ਗਿਫਟ ਭਾਵੁਕ ਵੱਲੋਂ ਮਿਲ ਗਿਆ ਆ। ਇਹਦੇ ਕੱਪੜੇ ਆ ਗਏ ਆ ਰੀਵੂ ਦੇ। ਤੇ ਹੁਣ ਮੈਂ ਆਪਣਾ ਇਹ ਵਲੋਗ ਇੱਥੇ ਐਂਡ ਕਰਦੀ ਹਾਂ, ਇਹ ਵਲੋਗ ਦਾ ਇੱਥੇ ਐਂਡ ਕਰਦੀ ਹਾਂ। ਨਵੇਂ ਵਲੋਗ ਨਾਲ ਆਪਾਂ ਹੁਣ ਸ਼ੁਰੂਆਤ ਕਰਾਂਗੇ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ ਤੇ bye bye and good night.